ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੂਨ 84, ਜੂਨ 84 ਦਾ ਮਹੀਨਾ ਜਦੋਂ ਵੀ ਆਉਂਦਾ ਆ, ਇਹ ਜਦੋਂ ਜੂਨ ਆਉਂਦਾ ਆ ਤੇ ਜੂਨ 84 ਵਾਲਾ ਸਾਕਾ ਉਹ ਹਰ ਸਮੇਂ ਉਹਨਾਂ ਜ਼ਖਮਾਂ ਦੇ ਉੱਤੇ ਨਮਕ ਛਿੜਕਦਾ ਆ ਤੇ ਕਿਤੇ ਨਾ ਕਿਤੇ ਸਾਨੂੰ ਮਾਣ ਜਿਹੜਾ ਆ ਉਹ ਵੀ ਨਾਲ ਮਹਿਸੂਸ ਹੁੰਦਾ ਕਿ ਕਿਵੇਂ ਯੋਧਿਆਂ ਨੇ ਏਸ਼ੀਆ ਦੀ ਵੱਡੀ ਤਾਕਤ ਨੂੰ ਔਰ ਨਾਲ ਹੋਰ ਵੱਡੀਆਂ ਤਾਕਤਾਂ ਜਿਹੜੀਆਂ ਸੀ KGB ਵਰਗੀਆਂ, ਹੋਰ MI6, ਇਦਾਂ ਦੇ ਜਿਹੜੇ ਸੀਗੇ ਲੋਕ, ਉਸ ਸਮੇਂ ਦੇ ਵਿੱਚ ਉਹਨਾਂ ਨੇ ਵੀ ਕਿਤੇ ਨਾ ਕਿਤੇ ਹੈਲਪ ਕੀਤੀ। ਪਰ ਅੱਗੋਂ ਕਲਗੀਧਰ ਦੇ ਜਾਇਆਂ ਨੇ, ਕਲਗੀਧਰ ਪਾਤਸ਼ਾਹ ਦੇ ਯੋਧਿਆਂ ਨੇ ਫੇਰ ਇੱਕ ਵਾਰੀ ਕੱਚੀ ਗੜ੍ਹੀ ਚਮਕੌਰ ਦੀ ਦਾ ਸਾਕਾ ਜਿਹੜਾ ਸੀ ਉਹਨੂੰ ਦੁਹਰਾ ਦਿੱਤਾ। ਦੁਨੀਆ ਦੀ ਵੱਡੀ ਤਾਕਤ ਨੂੰ, ਜਿਹੜੇ ਕਿ 2 ਘੰਟੇ ਦਾ ਸਮਾਂ ਮੰਗਣ ਵਾਲੇ ਜਿਹੜੇ ਜਰਨੈਲ ਸੀਗੇ ਉਸ ਭਾਰਤ ਦੇ, ਕਿ 2 ਘੰਟਿਆਂ ਦੇ ਵਿੱਚ ਅਸੀਂ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਬੰਨ੍ਹ ਕੇ ਦਿੱਲੀ ਲੈ ਜਾਵਾਂਗੇ। ਉਹ ਉਸੇ ਤਰਜ਼ ਤੇ, ਮੈਂ ਕਿਸੇ ਵੀ ਸ਼ਹਾਦਤ ਨੂੰ, ਕਿਸੇ ਗੱਲ ਨੂੰ ਕੰਪੇਅਰ ਨਹੀਂ ਕਰਦਾ, ਸਾਰਿਆਂ ਦਾ ਆਪਣਾ ਆਪਣਾ ਰੁਤਬਾ, ਪਰ ਬਾਬਾ ਬੰਦਾ ਸਿੰਘ ਨੂੰ ਜਿਵੇਂ ਦਿੱਲੀ ਲੈ ਗਏ, ਐਵੇਂ ਹੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਦਿੱਲੀ ਲੈ ਜਾਣਾ ਚਾਹੁੰਦੇ ਸੀ। ਪਰ 2 ਘੰਟੇ, 5 ਘੰਟੇ ਦਾ ਸਮਾਂ ਜਿਹੜੇ ਮੰਗਦੇ ਸੀ, ਉਹਨਾਂ ਨੂੰ ਜਦੋਂ ਦਿਨ ਬੀਤਣ ਲੱਗੇ ਤੇ ਤੁਸੀਂ ਵੇਖੋ ਕਿ ਜੂਨ 84 ਦੇ ਵਿੱਚ ਜਿਹੜਾ ਇਹ ਘੱਲੂਘਾਰਾ ਵਾਪਰਿਆ, ਘੱਲੂਘਾਰੇ ਨੂੰ ਅੰਜਾਮ ਦੇਣ ਵਾਲੇ ਦਿੱਲੀ ਦੇ ਤਖਤ ਦੇ ਮਾਲਕ ਜਿਹੜੇ ਸੀਗੇ, ਉਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਅਨੁਯਾਈਆਂ ਨੇ ਦੁਬਾਰੇ ਫਿਰ ਇੱਥੇ ਜਿੱਤਾਂ ਹਾਸਲ ਕੀਤੀਆਂ ਤੇ ਇੱਥੇ ਰਾਜ ਕੀਤਾ। ਜਿਹੜੀ ਸਭ ਤੋਂ ਘਿਨਾਉਣੀ ਗੱਲ ਆ, ਜਿਹੜੀ ਵਾਰ-ਵਾਰ ਟੁੰਬਦੀ ਆ, ਵੀ ਇੱਕ ਬੰਦਾ ਜਿਹੜਾ ਦਿੱਲੀ ਦੇ ਤਖਤ ਤੇ ਬਿਰਾਜਮਾਨ ਆ ਤੇ ਉਹ ਢਹਿ ਢੇਰੀ ਕਰ ਦਿੰਦਾ ਸਾਨੂੰ, ਤੇ ਉਹਨਾਂ ਦੀਆਂ ਫੈਮਲੀਆਂ ਆ ਕੇ ਇੱਥੇ ਇਲੈਕਸ਼ਨ ਲੜਦੀਆਂ ਨੇ ਤੇ ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਹਾਂ। ਤੇ ਵੱਡੇ ਵੱਡੇ ਦਾੜ੍ਹੀਆਂ ਦੇ ਉੱਤੋਂ ਕਿਰਪਾਨਾਂ ਪਾ ਕੇ ਗੁਰਸਿੱਖ ਲੋਕ ਜਿਹੜੇ ਨੇ, ਜਦੋਂ ਉਹ ਉਸ ਦਿੱਲੀ ਦੇ ਤਖਤ ਦੇ ਲੋਕਾਂ ਦਾ ਝੰਡਾ ਫੜ ਕੇ ਤੁਰਦੇ ਨੇ ਤੇ ਮਹਿਸੂਸ ਹੁੰਦਾ ਆ ਕਿ ਅਜੇ ਕੱਲ੍ਹ ਦੀ ਗੱਲ ਆ, ਊਧਮ ਸਿੰਘ ਲੰਡਨ ਪਹੁੰਚ ਗਿਆ ਤੇ ਤੁਸੀਂ ਭੁੱਲ ਭੁਲਾ ਗਏ, ਵੈਰੀ ਨੂੰ ਉੱਥੇ ਜਾ ਕੇ ਮਾਰਿਆ। ਪਰ ਤੁਸੀਂ ਉਹਨਾਂ ਲੋਕਾਂ ਨੂੰ ਅੱਜ ਵੀ ਜਿਵੇਂ ਸ਼ਹੀਦਾਂ ਨੂੰ ਯਾਦ ਰੱਖਦੇ ਹੋ, ਜਿਵੇਂ ਉੱਥੇ ਸਾਕਾ ਵਾਪਰਿਆ ਹੈ, ਜਿਵੇਂ ਉੱਥੇ ਛੋਟੇ ਬੱਚਿਆਂ ਨਾਲ ਹੋਈ, ਜਿਵੇਂ ਉੱਥੇ ਬੀਬੀਆਂ ਦੀ ਪੱਤ ਲੱਥੀ, ਜਿਵੇਂ ਉੱਥੇ ਦਰਬਾਰ ਸਾਹਿਬ ਤੇ ਗੋਲੀ ਚੱਲੀ, ਜਿਹੜੀ ਗੱਲ ਨੂੰ ਤੁਸੀਂ ਉਸ ਨੂੰ ਯਾਦ ਰੱਖਦੇ ਹੋ ਤੇ ਉਹ ਜਿਹੜੇ ਕਰਨ ਵਾਲੇ ਬੰਦੇ ਸਨ, ਉਹਨਾਂ ਨੂੰ ਵੀ ਤੁਹਾਨੂੰ ਚੇਤਿਆਂ ਚੋਂ ਵਿਸਾਰਨਾ ਨਹੀਂ ਚਾਹੀਦਾ। ਕੱਲ੍ਹ ਦੀ ਗੱਲ ਹੈ ਜੇ, ਇੱਕ ਪੰਜਾਬ ਦਾ ਸੂਬੇਦਾਰ ਜਿਹੜਾ ਸੀ, ਉਹਨੇ ਪੰਜਾਬ ਦੇ ਵਿੱਚ ਹਜ਼ਾਰਾਂ ਲੋਕਾਂ, ਹਜ਼ਾਰਾਂ ਨੌਜਵਾਨਾਂ ਨੂੰ ਘਰਾਂ ਚੋਂ ਚੁੱਕ ਕੇ, ਬੀਬੀਆਂ ਨੂੰ ਚੁੱਕ ਕੇ, ਥੋੜ੍ਹੇ ਦਿਨ ਪਹਿਲਾਂ ਇੱਕ ਬੁੱਕ ਰਿਲੀਜ਼ ਹੋਈ ਆ ਕੌਰਨਾਮਾ, ਜਿਹਨੂੰ ਲਿਖਿਆ ਆ ਸਾਡੇ ਭਰਾ ਨੇ। ਤਾਂ ਉਹ ਤੁਸੀਂ ਇਹ ਵੇਖੋ ਕਿ ਕੋਟ ਭਾਰਾ ਮਿਹਨਤ ਕਰਕੇ ਉਹਨੂੰ ਲਿਖਦਾ, ਕਿਸੇ ਵੱਡੇ ਸ਼ਹੀਦਾਂ ਦਾ ਸੁਪਨਾ ਸਾਕਾਰ ਕਰਦਾ, ਪਰ ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਦੀ ਔਲਾਦ ਜਿਹੜੀ ਆ, ਉਹ ਜਾਂ ਤਾਂ ਅਸੀਂ ਔਲਾਦ ਨੂੰ ਨਹੀਂ ਚੇਤੇ ਰੱਖਦੇ ਤੇ ਔਲਾਦ ਉਹਨਾਂ ਨੂੰ ਨਹੀਂ ਚੇਤੇ ਰੱਖੇ, ਪਰ ਜਦੋਂ ਔਲਾਦ ਉਹਨਾਂ ਤੇ ਮਾਣ ਕਰਦੀ ਹੈ ਤਾਂ ਫਿਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਸੇ ਕੈਟਾਗਰੀ ਚੋਂ। ਤੁਹਾਨੂੰ ਕਿਉਂ ਨਾ ਤਾਨੇ ਮਾਰੀਏ ਜਦ ਤੁਸੀਂ ਇਹ ਕਹਿੰਦੇ ਹੋ ਕਿ ਸਾਡੇ ਦਾਦੇ ਨੇ ਪੀਸ ਲਿਆਂਦਾ, ਤੇ ਪੀਸ ਕਿਵੇਂ ਲਿਆਂਦਾ? 15 ਸਾਲ ਦੇ ਬੱਚਿਆਂ ਨੂੰ ਨਹਿਰ 'ਚ ਸੁੱਟ ਕੇ, ਉਹਨਾਂ ਨੂੰ ਗੋਲੀਆਂ ਮਾਰ ਕੇ, ਮਾਵਾਂ ਨੂੰ ਘਰਾਂ 'ਚੋਂ ਘੜੀਸ ਕੇ, ਬੇਟੀਆਂ ਨੂੰ ਘੜੀਸ ਕੇ, ਮਾਰ ਕੇ, ਤੇ ਫਿਰ ਉਸ ਪੀਸ ਦੀ ਗੱਲ ਕਰਦੇ ਹੋ ਜਿਹੜੀ ਮੜ੍ਹੀਆਂ ਵਰਗੀ ਸ਼ਾਂਤੀ ਸੀ ਉਹ ਪੰਜਾਬ 'ਚ ਬਹਾਲ ਕਰਕੇ। ਤੇ ਅੱਜ ਉਹ ਬੰਦਾ, ਮੈਂ ਤੁਹਾਨੂੰ ਸਿਖਰ ਦੱਸਦਾ ਇਸ ਗੱਲ ਦੀ ਕਿ ਉਹ ਲੋਕ ਅੱਜ ਕਹਿ ਰਹੇ ਨੇ ਕਿ ਕਾਂਗਰਸ ਨੇ ਹਮਲਾ ਕੀਤਾ ਸੀ। ਕਮਾਲ ਦੀ ਗੱਲ ਹੈ, ਇੰਨੀ ਛੇਤੀ ਕਿਵੇਂ ਲੋਕ, ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ। ਗਿਰਗਟ ਵੀ ਧਾਹਾਂ ਮਾਰ ਕੇ ਰੋਈ ਹੋਊਗੀ ਵੀ ਮੇਰੇ ਤੋਂ ਵੱਧ, ਮੇਰੇ ਤੋਂ ਅੱਗੇ ਜਾ ਕੇ ਕੌਣ ਰੰਗ ਚੇਂਜ ਕਰ ਰਿਹਾ ਵਾਰ-ਵਾਰ। ਸੋ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਤਾਂ 9 ਤਰੀਕ ਨੂੰ, ਤੁਸੀਂ ਬੜੀ ਹੈਰਾਨੀ ਦੀ ਗੱਲ ਹੈ ਕਿ 9 ਤਰੀਕ ਨੂੰ ਇੱਕ ਪਰਲੇ ਪੰਜਾਬ ਦੇ ਵਿੱਚ ਬੈਠਾ ਹੋਇਆ ਰਾਈਟਰ, ਜਿਹੜਾ ਹੁਕਮਰਾਨ ਵੀ ਕਿਤੇ ਰਿਹਾ, ਵਜ਼ੀਰੀਆਂ ਵੀ ਮਾਨੀਆਂ, MP ਵੀ ਰਿਹਾ ਜਾਂ ਹੋਰ ਵੀ ਅਹੁਦਿਆਂ ਤੇ ਰਿਹਾ, ਉਹ ਪੰਜਾਬ ਦਾ ਸ਼ਾਇਰ ਅਫਜ਼ਲ ਅਹਿਸਨ ਰੰਧਾਵਾ, ਉਹ ਇੱਕ ਕਵਿਤਾ ਲਿਖਦਾ ਹੈ। ਉਸ ਕਵਿਤਾ ਦੇ ਜਿਹੜੇ ਬੋਲ ਨੇ ਉਹ ਇੰਨੇ ਮਹਿੰਗੇ ਨੇ, ਤਾਂ ਤੁਹਾਡੇ ਜਿਹੜੀਆਂ ਸ਼ਹੀਦਾਂ ਦੀਆਂ ਤਸਵੀਰਾਂ ਨੇ ਉੱਤੇ ਉਹ ਲਾਈਨਾਂ ਉੱਕਰੀਆਂ ਹੁੰਦੀਆਂ ਨੇ। ਬਹੁਤ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਇਹ ਅਫਜ਼ਲ ਅਹਿਸਨ ਰੰਧਾਵਾ ਜੀ ਹੁਣਾਂ ਦੀ ਕਵਿਤਾ ਆ। ਤੇ ਹੁਣ ਉਹ ਦਿਨ ਆ ਗਿਆ ਆ ਤੇ ਮੈਂ ਤੁਹਾਨੂੰ ਇਹ ਕਵਿਤਾ ਜ਼ਰੂਰ ਸੁਣਾਉਣੀ ਆ, ਤਾਂ ਤੁਸੀਂ ਇਹ ਕਵਿਤਾ ਆਪਣੇ ਚੇਤਿਆਂ 'ਚ ਰੱਖਣੀ ਹੈ। ਮੈਂ ਨਾਲ ਨਾਲ ਥੋੜ੍ਹਾ ਥੋੜ੍ਹਾ ਇਹ 'ਤੇ ਗੱਲ ਵੀ ਕਰਾਂਗਾ। ਸੁਣ ਰਾਹੀਆ ਕਰਮਾਂ ਵਾਲਿਆ। ਉਹ ਕਵੀ ਨੇ ਇੱਕ ਰਾਹੀ ਨੂੰ ਕਲਪਨਾ ਕੀਤੀ ਹੈ ਤੇ ਉਹਦੇ ਨਾਲ ਗੱਲ ਨੂੰ ਕਹਿ ਰਿਹਾ, ਸੁਣ ਰਾਹੀਆ ਕਰਮਾਂ ਵਾਲਿਆ, ਮੈਂ ਬੇਕਰਮੀ ਦੀ ਬਾਤ, ਮੇਰਾ ਚੜ੍ਹਦਾ ਸੂਰਜ ਡੁੱਬਿਆ, ਮੇਰੇ ਦਿਨ ਨੂੰ ਖਾ ਗਈ ਰਾਤ।
ਚੜ੍ਹਦਾ ਸੂਰਜ ਡੁੱਬਿਆ। ਫਿਰ ਅੱਗੇ ਕੀ ਕਹਿੰਦਾ ਉਹ? ਕਹਿੰਦਾ, ਮੇਰੀ ਸਾਵੀਂ ਕੁੱਖ ਜਨਮਾ ਚੁੱਕੀ ਜਿਹੜੀ ਗੁਰੂ ਸਿਆਣੇ ਵੀਰ, ਅੱਜ ਤਪਦੀ ਭੱਠੀ ਬਣ ਗਈ ਤੇ ਉਹਦੀ ਵੇਖ ਅਸੀਰ। ਅੱਜ ਤਪਦੀ ਭੱਠੀ ਬਣ ਗਈ ਮੇਰੀ ਸਾਵੀਂ ਕੁੱਖ ਅਖੀਰ, ਵਿੱਚ ਫੁੱਲਿਆਂ ਵਾਂਗੂ ਖਿੜ ਪਏ ਮੇਰੇ ਸ਼ੇਰ ਜਵਾਨ ਤੇ ਪੀਰ। ਜਿਵੇਂ ਭੱਠੀ 'ਚ ਫੁੱਲੇ ਖਿੜਦੇ ਨੇ, ਚਿੱਟੇ ਦਸਤਾਰਾਂ, ਯੋਧੇ ਨੌਜਵਾਨ ਵਧ ਵਧ ਕੇ ਅੱਗੇ ਸੀਸ ਭੇਟ ਕਰ ਰਹੇ ਨੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ, ਛੇਵੇਂ ਸਤਿਗੁਰਾਂ ਦੇ ਤਖਤ ਦੇ ਉਹਨਾਂ ਨਿਸ਼ਾਨ ਸਾਹਿਬਾਂ ਦੇ ਸਾਹਮਣੇ ਆ ਕੇ ਕਿਵੇਂ ਵਧ ਵਧ ਕੇ ਲੜ ਰਹੇ ਨੇ, ਉਹ ਸੀਨ ਹੈ ਇਹ, ਉਹ ਸੀਨ ਹੈ। ਅੱਜ ਤਪਦੀ ਭੱਠੀ ਬਣ ਗਈ ਮੇਰੀ ਮਹਿਕਾਂ ਵੰਡਦੀ ਕੁੱਖ, ਅੱਜ ਮੇਰੇ ਥਣਾਂ ਚੋਂ ਚੁੰਘਦੇ ਮੇਰੇ ਬੱਚੇ ਲਹੂ ਦੇ ਦੁੱਖ। ਸੋਚ ਸਕਦੇ ਹੋ ਤੁਸੀਂ ਕਿ ਉਹਨੇ ਇਹ ਜਿਹੜੀਆਂ ਲਾਈਨਾਂ ਨੇ ਕਿਵੇਂ ਉਕਰੀਆਂ ਨੇ ਤੇ ਤੁਹਾਡੇ ਦਰਦ ਨੂੰ। 9 ਜੂਨ ਦੀ ਲਿਖੀ ਹੋਈ ਹੈ, 6 ਜੂਨ ਨੂੰ ਦਰਬਾਰ ਸਾਹਿਬ ਤੇ ਐਂਡ ਵਾਲਾ ਹਮਲਾ ਹੁੰਦਾ ਹੈ। 6 ਜੂਨ ਤਾਂ ਆਪਾਂ ਕਹਿੰਦੇ ਹਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ 6 ਜੂਨ ਨੂੰ ਸ਼ਹੀਦ ਹੁੰਦੇ ਨੇ ਸਵੇਰੇ। ਤੇ ਅੱਗੇ ਉਹ ਕਹਿੰਦਾ, ਅੱਜ ਤਪਦੀ ਭੱਠੀ ਬਣ ਗਈ ਮੇਰੀ ਸੱਤ ਸਮੁੰਦਰ ਅੱਖ, ਅੱਜ ਝੱਲੀ ਜਾਏ ਨਾ ਜੱਗ ਤੋਂ ਮੇਰੀ ਸ਼ਹੀਦਾਂ ਵਾਲੀ ਦੱਖ। ਪੂਰੀ ਦੁਨੀਆ ਤੋਂ ਉਹਨਾਂ ਦੀ ਤਸਵੀਰ ਜਿਹੜੀ ਆ ਇੰਨੀ ਸੋਹਣੀ ਆ, ਝੱਲੀ ਨਹੀਂ ਜਾ ਰਹੀ। ਤਾਬ ਨਹੀਂ ਕਹਿੰਦੇ, ਤਾਬ ਨਹੀਂ ਝੱਲੀ ਗਈ। ਓਏ। ਅੱਜ ਤਪਦੀ ਭੱਠੀ ਬਣ ਗਈ ਮੇਰੀ ਚੂੜੇ ਵਾਲੀ ਬਾਂਹ, ਅੱਜ ਵਿੱਚ ਸ਼ਹੀਦੀ ਝੰਡਿਆਂ ਹੈ ਮੇਰਾ ਝੰਡਾ ਤਾਂਹ। ਜਿੱਥੇ ਸ਼ਹਾਦਤਾਂ ਦੇ ਝੰਡੇ ਲੱਗੇ ਹੋਣਗੇ, ਉਹ ਕਹਿੰਦਾ ਉਸ ਝੰਡਿਆਂ ਵਿੱਚ ਮੇਰਾ ਸਭ ਤੋਂ ਉੱਚਾ ਝੰਡਾ ਆ। ਇਹ ਮਾਣ ਵਾਲੀ ਗੱਲ ਕਿ ਸਾਡਾ ਝੰਡਾ ਉੱਚਾ ਆ, ਬਹੁਤ ਉੱਚਾ ਤਾਂ। ਅੱਜ ਤਪਦੀ ਭੱਠੀ ਬਣ ਗਿਆ ਮੇਰੇ ਸਗਲੇ ਵਾਲਾ ਪੈਰ, ਅੱਜ ਵੈਰੀਆਂ ਕੱਢ ਵਿਖਾਲਿਆ ਪੰਜ ਸਦੀਆਂ ਦਾ ਵੈਰ। ਇਹ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨੀ ਸੀ ਕਿ ਪਰਲੇ ਪਾਸੇ ਬਹਿ ਕੇ ਦੂਰੋਂ ਵੇਖ ਕੇ ਇੱਕ ਕਵੀ ਲਿਖ ਰਿਹਾ ਆ ਕਿ ਜਦੋਂ ਪਾਂਡੇ ਨੇ ਕਿਹਾ ਕਿ ਆਹ ਜਨੇਊ ਪਾਓ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਨਕਾਰ ਕਰਤਾ। ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਜਨੇਊ ਪਾਉਣ ਤੋਂ ਇਨਕਾਰ ਕਰਤਾ। ਤੇ ਕਵੀ ਕਹਿੰਦਾ ਹੈ ਕਿ ਅੱਜ ਵੈਰੀਆਂ ਕੱਢ ਵਿਖਾਲਿਆ ਪੰਜ ਸਦੀਆਂ ਦਾ ਵੈਰ।
ਸੋ ਉਹ ਕਹਿੰਦੇ ਕਿ ਉਦੋਂ ਤੋਂ ਲੈ ਕੇ ਮਨ ਦੇ ਵਿੱਚ ਜਿਹੜਾ ਵੈਰ ਸੀ, ਅੱਜ ਉਹਨਾਂ ਖੂਬ ਕੱਢਿਆ ਇੱਥੇ। ਅੱਜ ਕੱਢਿਆ ਹੈ 5 ਸਦੀਆਂ ਤੋਂ, 5 ਸਦੀਆਂ ਦਾ ਵੈਰ। ਅੱਜ ਤਪਦੀ ਭੱਠੀ ਬਣ ਗਈ ਮੇਰੀ ਦੁੱਧਾਂ ਵੰਡਦੀ ਛਾਤ, ਮੈਂ ਆਪਣੀ ਰਤ ਵਿੱਚ ਡੁੱਬ ਗਈ ਪਰ ਬਾਹਰ ਨਾ ਮਾਰੀ ਝਾਤ। ਅੱਜ ਤਪਦੀ ਭੱਠੀ ਬਣ ਗਿਆ ਮੇਰਾ ਮੱਖਣ ਜਿਹਾ ਸਰੀਰ, ਮੈਂ ਕੁੱਖ ਸੜੀ ਵਿੱਚ ਸੜ ਮਰੇ ਮੇਰਾ ਰਾਂਝਾ ਮੇਰੀ ਹੀਰ। ਅੱਜ ਤਪਦੀ ਭੱਠੀ ਬਣ ਗਿਆ ਮੇਰਾ ਡਲ੍ਹਕਾਂ ਮਾਰਦਾ ਰੰਗ, ਮੈਂ ਮਰ ਜਾਣੀ ਵਿੱਚ ਸੜ ਗਿਆ ਅੱਜ ਮੇਰਾ ਇੱਕ ਇੱਕ ਅੰਗ। ਅੱਜ ਤਪਦੀ ਭੱਠੀ ਬਣ ਗਈ ਮੇਰੇ ਵਿਹੜੇ ਦੀ ਹਰ ਇੱਟ, ਇੱਕ ਇੱਕ ਸਿੱਲ, ਇੱਕ ਇੱਕ ਜਗ੍ਹਾ। ਅੱਜ ਤਪਦੀ ਭੱਠੀ ਬਣ ਗਈ ਮੇਰੇ ਵਿਹੜੇ ਦੀ ਹਰ ਇੱਟ, ਜਿੱਥੇ ਦੁਨੀਆ ਮੱਥਾ ਟੇਕਦੀ, ਜਿੱਥੇ ਦੁਨੀਆ ਮੱਥਾ ਟੇਕਦੀ, ਉਹ ਬੂਟਾਂ ਛੱਡੀ ਪਿੱਠ। ਉਹ ਬੂਟ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੇ ਕਿਹਾ ਸੀ, ਜੇ ਇਹ ਇੱਥੇ ਆਉਂਦੇ ਨੇ ਤਾਂ ਫਿਰ ਵੱਖਰੇ ਘਰ ਦੀ ਬੁਨਿਆਦ ਰੱਖੀ ਜਾਊਗੀ, ਨਹੀਂ ਰੱਖੀ ਜਾਊਗੀ। ਇਹ ਉਹ ਸ਼ਬਦ ਨੇ, ਇਹ ਇਸ ਕਵੀ ਨੇ ਜਿਹੜੇ ਉਕਰੇ ਨੇ, ਬਿਲਕੁਲ ਸੇਮ ਜਿਵੇਂ ਕਿ ਸੰਤ ਬਾਬਾ ਜਰਨੈਲ ਸਿੰਘ ਕੋਲ ਬੈਠੇ ਨੇ ਤੇ ਕਵੀ ਉਹਨਾਂ ਨਾਲ ਗੱਲਾਂ ਕਰ ਰਿਹਾ ਤੇ ਕਵੀ ਲਿਖ ਰਿਹਾ ਹੈ। ਕਵੀ ਜਿਵੇਂ ਦਰਬਾਰ ਸਾਹਿਬ ਦੀਆਂ ਪਰਕਰਮਾਂ 'ਚ ਬਹਿ ਕੇ ਲਿਖ ਰਿਹਾ ਹੈ, ਕਵੀ ਜਿਵੇਂ ਸਿੱਖੀ ਦੇ ਨਾਲ ਨਾਲ ਚੱਲ ਕੇ ਲਿਖ ਰਿਹਾ ਹੈ, ਇਹ ਮਹਿਸੂਸ ਕਰਕੇ ਵੇਖਿਓ ਤੁਸੀਂ। ਜਿੱਥੇ ਦੁਨੀਆ ਮੱਥਾ ਟੇਕਦੀ, ਉਹ ਬੂਟਾਂ ਛੱਡੀ ਪਿੱਠ। ਫਿਰ ਅੱਗੇ ਸਭ ਤੋਂ ਪਿਆਰਾ ਇਹਦੇ 'ਚ ਹੈ ਤਾਂ ਇਹ ਇੱਕ ਇੱਕ ਅੱਖਰ ਪਿਆਰਾ ਆ, ਪਰ ਜਿਹੜਾ ਉਕਰਿਆ ਤੁਹਾਨੂੰ ਮਿਲਦਾ ਆ, ਜਿਹੜਾ ਕਵੀ ਗਾਉਂਦੇ ਨੇ, ਜਿਹੜੇ ਢਾਡੀ ਗਾਉਂਦੇ ਨੇ, ਜਿਹੜੇ ਸਾਡੇ ਬੱਚੇ ਗਾਉਂਦੇ ਨੇ, ਕੀ ਗਾਉਂਦੇ ਨੇ? ਮੇਰੇ ਬੁਰਜ ਮਨਾਰੇ ਢਾਹ ਦਿੱਤੇ, ਢਾਹ ਦਿੱਤਾ ਤਖਤ ਅਕਾਲ। ਮੇਰੇ ਸੋਨੇ ਰੰਗੇ ਰੰਗ ਅੱਜ ਮੇਰੇ ਲਹੂ ਨਾਲ ਲਾ ਲੋ ਲਾਲ। ਮੇਰੀਆਂ ਖੁੱਥੀਆਂ ਟੈਂਕਾਂ ਮੀਢੀਆਂ, ਮੇਰੀ ਲੂਹੀ ਬੰਬਾਂ ਗੁੱਤ, ਮੇਰੇ ਕੁੱਛੜ ਅੰਨ੍ਹੀਆਂ ਗੋਲੀਆਂ, ਭੰਨ ਸੁੱਟੇ ਮੇਰੇ ਪੁੱਤ। ਹੁਣ ਇੰਜ ਮਹਿਸੂਸ ਹੋ ਰਿਹਾ ਜਿਵੇਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਪੀਏ ਭਾਈ ਰਛਪਾਲ ਸਿੰਘ, ਉਹਨਾਂ ਦੀ ਪਤਨੀ ਸਾਡੀ ਵੱਡੀ ਭੈਣ ਬੀਬੀ ਪ੍ਰੀਤਮ ਕੌਰ, ਉਹਨਾਂ ਦਾ ਬੱਚਾ ਜਿਹੜਾ ਹੈ ਉਹ ਇੱਥੇ ਆ ਛਾਤੀ ਤੇ। ਇਹ ਸੁਣਿਓ, ਇਹ ਸੁਣਿਓ ਚੰਗੀ ਤਰ੍ਹਾਂ।
ਮੇਰੀਆਂ ਖੁੱਤੀਆਂ ਟੈਂਕਾਂ ਮੀਢੀਆਂ, ਮੇਰੀ ਲੂਹੀ ਬੰਬਾਂ ਗੁੱਤ, ਮੇਰੇ ਕੁੱਛੜ ਅੰਨ੍ਹੀਆਂ ਗੋਲੀਆਂ ਭੁੰਨ ਸੁੱਟੇ ਮੇਰੇ ਪੁੱਤ। ਵਿੱਚ ਛਾਤੀ ਦੇ ਇੱਥੋਂ ਛੋਟੇ ਜਿਹੇ ਬੱਚੇ ਨੂੰ, ਭਾਈ ਰਛਪਾਲ ਸਿੰਘ ਦੀ ਪਤਨੀ ਬੀਬੀ ਪ੍ਰੀਤਮ ਕੌਰ, ਸਾਡੀ ਵੱਡੀ ਭੈਣ ਜਿਹੜੀ ਹੈ, ਉਹਨਾਂ ਦਾ ਜਿਹੜਾ ਬੱਚਾ ਸੀ ਸਾਡਾ, ਉਹ ਬੱਚੇ ਨੂੰ ਛਾਤੀ ਦੇ ਉੱਤੇ ਗੋਲੀਆਂ ਮਾਰੀਆਂ, ਜਿਹੜੀਆਂ ਸਾਡੀ ਭੈਣ ਨੂੰ ਵੀ ਵੱਜੀਆਂ। ਜਿਹੜੀਆਂ ਕੁਝ ਬੰਦੇ ਬਕਵਾਸ ਕਰਦੇ ਨੇ, ਮੈਂ ਉਹਨਾਂ ਨੂੰ ਕੁਝ ਕਹਿਣਾ ਨਹੀਂ ਚਾਹੁੰਦਾ। ਚਲੋ, ਕਿਤੇ ਸਮਾਂ ਮਿਲਿਆ, ਮਹਾਰਾਜ ਮਿਹਰ ਕਰੂਗਾ, ਪਰ ਇਹ ਸਾਕਾ ਇਦਾਂ ਵਾਪਰਿਆ। ਮੇਰਾ ਚੂੜਾ ਰਾਤ ਸੁਹਾਗ ਦਾ ਹੋਇਆ ਏਦਾਂ ਲੀਰੋ ਲੀਰ, ਜਿੱਦਾਂ ਕਿਰਚੀ ਕਿਰਚੀ ਹੋ ਗਈ ਮੇਰੇ ਸ਼ੀਸ਼ੇ ਦੀ ਤਸਵੀਰ। ਜਿਵੇਂ ਕਿਸੇ ਨੇ ਸ਼ੀਸ਼ੇ ਦੇ ਉੱਤੇ ਪੱਥਰ ਮਾਰਿਆ ਹੁੰਦਾ ਹੈ ਤੇ ਉਹ ਕਿਰਚੀ ਕਿਰਚੀ ਹੋ ਜਾਂਦਾ ਹੈ, ਐਵੇਂ ਉਹ ਕਹਿੰਦਾ ਵੀ ਉਸ ਕੰਪਲੈਕਸ ਦੀ ਜਿਹੜੀ ਤਸਵੀਰ ਸੀ ਮੇਰੀਆਂ ਅੱਖਾਂ ਸਾਹਮਣੇ ਆਈ, ਕਿਰਚੀ ਕਿਰਚੀ ਹੋ ਗਈ ਮੇਰੇ ਸ਼ੀਸ਼ੇ ਦੀ ਤਸਵੀਰ। ਫਿਰ ਅੱਗੇ ਅੱਗੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਭਾਈ ਅਮਰੀਕ ਸਿੰਘ ਜਨਰਲ ਸਾਹਿਬ, ਜਨਰਲ ਸ਼ਬੇਗ ਸਿੰਘ ਜੀ, ਬਾਬਾ ਠਾਰਾ ਸਿੰਘ, ਹੋਰ ਜਾਨਾਂ ਤੋਂ ਪਿਆਰੇ ਸੂਰਮੇ। ਮੇਰਾ ਸ਼ੇਰ ਬਹਾਦਰ ਸੂਰਮਾ, ਮੇਰਾ ਸ਼ੇਰ ਬਹਾਦਰ ਸੂਰਮਾ, ਜਰਨੈਲਾਂ ਦਾ ਜਰਨੈਲ। ਆਹਾ, ਮੇਰਾ ਸ਼ੇਰ ਬਹਾਦਰ ਸੂਰਮਾ, ਜਰਨੈਲਾਂ ਦਾ ਜਰਨੈਲ, ਉਸ ਮੌਤ ਵਿਆਹੀ ਹੱਸ ਕੇ, ਉਹਦੇ ਦਿਲ ਤੇ ਰਤਾ ਨਾ ਮੈਲ। ਜਿੱਦਣ ਉਹਨੇ ਮੌਤ ਵਿਆਹੀ ਹੋਊਗੀ ਤੇ ਜਿੱਦਣ ਉਹਨੇ ਇਹ ਗੱਲ ਕਹੀ ਆ ਕਿ ਲੀਕ ਖਿੱਚੀ ਗਈ ਹੈ, ਹੁਣ ਭਰਾਵੋ ਉਹਨਾਂ ਦੇ ਘਰ ਜਾ ਕੇ ਕੀ ਭਾਲਦੇ ਉਹਨਾਂ ਤੋਂ? ਜਿਨ੍ਹਾਂ ਨੇ ਆਹ ਕੁਝ ਕੀਤਾ ਆ, ਉਹਨਾਂ ਦੇ ਸਾਹਮਣੇ ਖੜ੍ਹ ਕੇ 2 ਮਿੰਟ ਟਾਈਮ ਜੀ, 2 ਮਿੰਟ ਟਾਈਮ ਜੀ, ਨਹੀਂ ਦੇਣਾ ਸਾਨੂੰ ਟਾਈਮ। ਬੇਸ਼ੱਕ ਕੋਈ ਰਾਹ ਛੱਡਣਾ ਨਹੀਂ ਚਾਹੀਦਾ, ਮੈਂ ਹਾਮੀ ਹਾਂ, ਪਰ ਮੈਂ ਇਹ ਤਸਵੀਰ ਵੀ ਤੁਹਾਨੂੰ ਨਾਲ ਨਾਲ ਦੱਸ ਰਿਹਾ ਵੀ ਇਹ ਏਡੇ ਹਾਕਮ ਏਡੇ ਬੇਈਮਾਨ ਨੇ, ਇਹ ਤੁਹਾਡੇ ਬਾਰੇ ਕੀ ਸੋਚਦੇ ਨੇ। ਪਰ ਕੋਈ ਨਾ ਉਹਨੂੰ ਬੌੜਿਆ, ਉਹਨੂੰ ਵੈਰੀਆਂ ਮਾਰਿਆ ਘੇਰ, ਉਂਝ ਡੱਕੇ ਰਹਿ ਗਏ ਘਰਾਂ ਵਿੱਚ, ਡੱਕੇ ਰਹਿ ਗਏ ਘਰਾਂ 'ਚ। ਉਹ ਆਰਮੀ ਨੇ ਚਾਰ ਚੁਫੇਰਿਓਂ ਘੇਰ ਲਿਆ ਤੇ ਡੱਕ ਲਏ ਘਰਾਂ ਦੇ ਵਿੱਚ। ਕੌਣ ਡੱਕੇ ਰਹਿ ਗਏ? ਮੇਰੇ ਲੱਖਾਂ ਪੁੱਤਰ ਸ਼ੇਰ। ਫਿਰ ਉਹਨਾਂ ਪੁੱਤਾਂ ਨੇ 10 ਸਾਲ ਲਕੀਰਾਂ ਕਢਾਤੀਆਂ ਸਟੇਟ ਦੀਆਂ। ਤੇ ਮੈਂ ਕਹਿੰਦਾ, ਉਹ ਮਨਾਂ ਦੇ ਵਿੱਚ ਜ਼ਹਿਰ ਪਾਲ ਕੇ ਬੈਠੇ ਜੇ। ਉਹ ਕਿਸਾਨਾਂ ਨੂੰ ਵੀ ਗੋਲੀਆਂ ਮਾਰਦੇ ਜੇ, ਉਹ ਲੰਗਰ ਵਾਲੀਆਂ ਬਾਲਟੀਆਂ ਦੇ ਵਿੱਚ ਵੀ ਬਰਸਟ ਮਾਰਦੇ ਜੇ, ਉਹ ਤੁਹਾਨੂੰ ਚੁੱਕ ਕੇ ਤੁਹਾਡੀਆਂ ਦਾੜ੍ਹੀਆਂ ਪੁੱਟਦੇ ਨੇ, ਤੁਹਾਡੇ ਜਬਾੜੇ ਤੋੜਦੇ ਆ। ਕੱਲ੍ਹ ਦੀ ਗੱਲ, ਇੱਕ ਨੌਜਵਾਨ ਖੂਬਸੂਰਤ ਸਿੰਘ ਸੂਰਮਾ ਯੋਧਾ ਕੁੱਟ-ਕੁੱਟ ਕੇ ਚੂਰ ਕਰਤਾ ਉਹਨਾਂ ਨੇ। ਤੇ ਉਹ ਭਲਾ ਕੀ ਲੈਣ ਗਿਆ ਸੀ? ਕਿਸਾਨਾਂ ਨਾਲ ਗਿਆ ਸੀ। ਉਹ ਮੰਗ ਰਹੇ ਨੇ ਰੇਟ ਤੇ ਉਹਨਾਂ ਨਾਲ ਆਹ ਕੁਛ ਵਾਪਰਿਆ ਤੇ ਤੁਸੀਂ ਮੰਗ ਰਹੇ ਹੋ ਰਾਜ। ਤੇ ਫਿਰ ਤੁਸੀਂ ਇਹ ਸੋਚੋ, ਜੇਲ੍ਹਾਂ ਤੇ ਗੋਲੀਆਂ, ਇਹ ਤਾਂ ਤੈਅ ਕਰ ਲਿਆ ਨਾ ਆਪਾਂ, ਇਹ ਗੱਲ ਤਾਂ ਤੈਅ ਕਰ ਲਈ। ਫਿਰ ਜਿਹੜੀ ਗੱਲ ਤੈਅ ਕਰ ਲਈ ਆ, ਉਹ 'ਤੇ ਕੋਈ ਅਫਸੋਸ ਨਹੀਂ ਹੋਣਾ ਚਾਹੀਦਾ। ਮੇਰੇ ਲੂੰ ਲੂੰ ਚੋਂ ਪਈ ਵਗਦੀ ਭਾਵੇਂ ਲਹੂ ਦੀ ਇੱਕ ਇੱਕ ਨਹਿਰ, ਮੈਂ ਅੱਜ ਜਿਉਂਦੀ ਜਾਗਦੀ, ਮੈਂ ਝੱਲ ਗਈ ਸਾਰਾ ਕਹਿਰ। ਇਹ ਤੁਹਾਡੀ ਗੱਲ ਕਰ ਰਿਹਾ, ਤੁਸੀਂ ਝੱਲ ਗਏ ਸਭ ਕੁਝ, ਸਿੱਖੀ ਝੱਲ ਗਈ ਸਭ ਕੁਝ, ਕਹਿਰ ਝੱਲ ਗਈ, ਝੱਲ ਗਈ ਸਿੱਖੀ ਕਹਿਰ। ਮੈਂ ਮਰ ਨਹੀਂ ਸਕਦੀ ਕਦੇ ਵੀ, ਭਾਵੇਂ ਵੱਢਣ ਅੱਠੇ ਪਹਿਰ, ਭਾਵੇਂ ਦੇਣ ਤਸੀਹੇ ਰੱਜ ਕੇ, ਭਾਵੇਂ ਰੱਜ ਪਿਆਲਣ ਜ਼ਹਿਰ। ਮੇਰੇ ਪੁੱਤਰ ਸਾਗਰ ਜ਼ੋਰ ਦਾ, ਹਰ ਹਰ ਬਾਂਹ ਇੱਕ ਇੱਕ ਲਹਿਰ। ਮੇਰੇ ਪੁੱਤਰ ਪਿੰਡੋਂ ਪਿੰਡ ਨੇ, ਮੇਰੇ ਪੁੱਤਰ ਸ਼ਹਿਰੋਂ ਸ਼ਹਿਰ। ਸਿੱਖੀ ਕਹਿ ਰਹੀ ਹੈ, ਸਿੱਖੀ ਬੋਲ ਰਹੀ ਹੈ, ਕਵੀ ਨੇ ਕਲਪਨਾ ਕੀਤੀ ਹੈ, ਜਾਗੋ ਸੁਣੋ। ਮੇਰੀ ਉਮਰ ਕਿਤਾਬ ਦਾ ਵੇਖ ਲੈ, ਤੂੰ ਹਰ ਹਰ ਵਰਕਾ ਪੜ੍ਹ, ਜਦੋਂ ਭਾਰੀ ਬਣੀ ਮੈਂ ਮਾਂ ਤੇ ਮੇਰੇ ਪੁੱਤਰ ਆਏ ਚੜ੍ਹ। ਜਦੋਂ ਸਿੱਖੀ ਵੱਲ ਕਿਸੇ ਨੇ ਉਂਗਲ ਕੀਤੀ ਤੇ ਤੁਸੀਂ ਚੜ੍ਹ ਕੇ ਆ ਗਏ। ਪਰ ਅੱਜ ਜਿੱਥੇ ਤੁਸੀਂ ਸ਼ਹੀਦਾਂ ਨੂੰ ਯਾਦ ਕਰਦੇ ਹੋ, ਉੱਥੇ ਦੁਸ਼ਮਣ ਨੂੰ ਭੁੱਲਣਾ ਨਹੀਂ ਅਸੀਂ, ਦੁਸ਼ਮਣ ਨੂੰ ਭੁੱਲਣਾ ਨਹੀਂ ਕਿ ਸਾਨੂੰ ਵੋਟਾਂ ਪਾ ਦਿਓ, ਅਸੀਂ ਤੁਹਾਨੂੰ ਆਹ ਦਿਆਂਗੇ, ਚੌਲ ਦਿਆਂਗੇ, ਆਟਾ ਦਿਆਂਗੇ, ਬੱਸਾਂ 'ਚ ਫ੍ਰੀ ਕਰਾਂਗੇ, ਬਿਜਲੀ ਦੀ ਇੱਕ ਬੂੰਦ ਦਿਆਂਗੇ। ਇਹਨਾਂ ਗੱਲਾਂ ਕਰਕੇ ਤੁਸੀਂ ਬਣੇ ਹੋ? ਨਹੀਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਤੁਹਾਨੂੰ ਪਾਤਸ਼ਾਹ ਨੇ ਰਾਜ ਭਾਗ ਬਖਸ਼ਿਸ਼ ਕਰਨਾ ਹੈ, ਪਰ ਤੁਸੀਂ ਉਸ ਬਖਸ਼ਿਸ਼ਾਂ ਦੇ ਪਾਤਰ ਬਣਨ ਦੀ ਕੋਸ਼ਿਸ਼ ਕਰੋ। ਆਪਾਂ ਸਾਰੇ ਕਰੀਏ, ਆਪਾਂ ਮਾੜੀਆਂ ਗੱਲਾਂ ਛੱਡੀਏ, ਆਪਾਂ ਸਾਰੇ ਕੂੜ ਚੋਂ ਨਿਕਲੀਏ। ਐਤਕੀਂ 40ਵੀਂ ਵਰ੍ਹੇਗੰਢ ਤੇ ਤਖਤ ਸਾਹਿਬ ਤੇ ਮੱਥਾ ਟੇਕ ਕੇ ਭੁੱਲ ਬਖਸ਼ਾਈਏ। ਜਿਹੜੇ ਸਾਡੇ ਤੋਂ ਜਾਣੇ ਅਣਜਾਣੇ 'ਚ ਕੁਝ ਗਲਤੀਆਂ ਹੋਈਆਂ ਜਾਂ ਨਹੀਂ ਹੋਈਆਂ, ਉਹਦੀ ਮਾਫੀ ਮੰਗ ਕੇ ਅੱਗੋਂ ਮਹਾਰਾਜ ਤੋਂ, ਮਹਾਰਾਜ ਅੱਗੇ ਅਰਦਾਸ ਕਰੀਏ ਤੇ ਉਸ ਸੋਹਣੀ ਬਖਸ਼ਿਸ਼ ਲਈ ਆਪਣੇ ਆਪ ਨੂੰ ਤਿਆਰ ਕਰੀਏ।
ਪੜ੍ਹ ਕਿੰਨੀ ਵਾਰੀ ਮਾਂ ਤੋਂ ਉਹਨਾਂ ਵਾਰੀ ਆਪਣੀ ਜਾਨ, ਪੜ੍ਹ ਕਿਸ ਦਿਨ ਆਪਣੀ ਮਾਂ ਦਾ ਉਹਨਾਂ ਨਹੀਂ ਸੀ ਰੱਖਿਆ ਮਾਣ। ਸੁਣ ਰਾਹੀਆ ਰਾਹੇ ਜਾਂਦਿਆ ਤੂੰ ਲਿਖ ਰੱਖੀਂ ਇਹ ਬਾਤ, ਮੇਰਾ ਡੁੱਬਿਆ ਸੂਰਜ ਚੜ੍ਹੇਗਾ, ਓੜਕ ਮੁੱਕੇਗੀ ਇਹ ਰਾਤ। ਕਵੀ ਨੇ ਕਿੱਥੇ ਲਿਆਂਦਾ ਹੈ? ਕਹਿੰਦਾ ਸੁਣ ਰਾਹੀਆ ਕਰਮਾਂ ਵਾਲਿਆ, ਤੂੰ ਲਿਖ, ਕਹਿੰਦਾ ਲਿਖ ਲੈ, ਐਫੀਡੇਵਿਟ ਆ, ਲਿਖ ਲੈ, ਲਿਖ ਲੈ। ਕੀ ਲਿਖ ਲੈ? ਮੇਰਾ ਡੁੱਬਿਆ ਸੂਰਜ ਚੜ੍ਹੇਗਾ, ਓੜਕ ਮੁੱਕੇਗੀ ਇਹ ਰਾਤ। ਸੋ ਭਾਈ, ਮੈਂ ਤੁਹਾਡੇ ਚਰਨਾਂ 'ਚ ਇਹ ਬੇਨਤੀ ਕਰਦਾ ਕਿ 40ਵੀਂ ਵਰ੍ਹੇਗੰਢ ਆ ਰਹੀ ਹੈ, ਕਿਤੇ ਝੂਠਿਆਂ ਲਾਰਿਆਂ 'ਚ ਗਵਾਚ ਕੇ 4 ਜੂਨ ਨੂੰ ਇੱਕ ਫੈਸਲਾ ਆਉਣਾ ਇੰਡੀਅਨ ਸਟੇਟ ਦਾ, ਕਿਤੇ ਉਹਦੇ ਵਿੱਚ ਗੁਲਤਾਨ ਹੋ ਕੇ ਤੋਪਾਂ ਅੱਗੇ ਛਾਤੀਆਂ ਡਾਹੁਣ ਵਾਲਿਆਂ ਨੂੰ ਵਿਸਾਰ ਨਾ ਦਿਓ। 40ਵੀਂ ਵਰ੍ਹੇਗੰਢ ਆ, ਪਿੰਡ ਪਿੰਡ ਸ਼ਹਿਰ ਸ਼ਹਿਰ ਮਾਣ ਨਾਲ ਮਨਾਉਣੀ ਆ ਤੇ ਉਹਦਾ ਐਨਾਲਿਸਿਸ ਵੀ ਕਰਨਾ ਹੈ, ਉਹ ਤੇ ਵਿਚਾਰ ਵੀ ਕਰਨੀ ਆ ਕਿ ਅੱਗੇ ਅਸੀਂ ਕੀ ਕਰਨਾ, ਸਾਡੇ ਨਾਲ ਹੋਇਆ ਕੀ ਆ। ਸੋ ਮੈਂ ਇਸ ਲੜੀ ਨੂੰ ਅੱਗੇ ਤੋਰਦਾ ਰਹਾਂਗਾ, ਇਸ ਐਪੀਸੋਡ ਆਪਾਂ ਕਰਦੇ ਰਹਾਂਗੇ, ਆਪਾਂ ਸ਼ਹੀਦਾਂ ਦੀ ਬਾਤ ਪਾਉਂਦੇ ਰਹਾਂਗੇ। ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਸ਼ਹੀਦਾਂ ਨੂੰ ਜਿਹੜੇ ਉੱਥੇ ਰਹਿ ਕੇ ਆਏ ਜਾਂ ਉਹਨਾਂ ਦੇ ਪਰਿਵਾਰ ਸ਼ਹੀਦ ਹੋਏ, ਉਹਨਾਂ ਨੂੰ ਵੀ ਤੁਹਾਡੇ ਰੂਬਰੂ ਕਰਾਂ। ਮੇਰਾ ਇਦਾਂ ਦਾ ਕੋਈ ਨਹੀਂ ਕਿ ਮੈਂ ਕੋਈ ਪੱਤਰਕਾਰ ਹਾਂ, ਪਰ ਮੈਨੂੰ ਇਹ ਪੀੜ ਹੈਗੀ, ਚੀਸ ਹੈਗੀ ਕਿ ਮੈਂ ਉਹ ਗੱਲਾਂ, ਉਹ ਖਿਆਲ ਤੁਹਾਡੇ ਸਾਹਮਣੇ ਰੱਖਾਂ ਤੇ ਇਹ ਲੜੀ ਨੂੰ ਆਪਾਂ ਚੱਲਦੇ ਰਹਾਂਗੇ। ਇਸ ਜੂਨ ਮਹੀਨਾ ਜਿਹੜਾ ਚੜ੍ਹਨਾ ਆ, ਉਹਦਾ ਇਹ ਪਹਿਲਾ ਐਪੀਸੋਡ ਹੈ, ਆਪਾਂ ਇਹ 'ਤੇ ਲਗਾਤਾਰ ਗੱਲਬਾਤ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।